ਆਪ ਜੀ ਦਾ ਹਾਰਦਿਕ ਸਵਾਗਤ ਹੈ ਜੀ ਚੈਨਲ Nagra Rishte Junction ਤੇ। ਸਾਰੇ ਭੈਣ ਭਰਾਵਾਂ ਨੂੰ ਪਿਆਰ ਤੇ ਸਤਿਕਾਰ ਭਰੀ ਸਤਿ ਸ੍ਰੀ ਅਕਾਲ। ਇਸ ਚੈਨਲ ਤੇ ਹਰ ਮੰਗਲਵਾਰ, ਹਰ ਸ਼ਨੀਚਰਵਾਰ ਨੂੰ ਸ਼ਾਮ 7 ਵਜੇ ਐਡ ਲਾਈ ਜਾਂਦੀ ਹੈ ਜੀ। ਐਡ ਬਿਲਕੁਲ ਫ੍ਰੀ ਆਫ ਕਾਸਟ ਲਾਉਂਦੇ ਹਾਂ ਅਸੀਂ। ਸਕਰੀਨ ਤੇ WhatsApp number 8968144273 ਚੱਲ ਰਿਹਾ ਜੀ। ਤੁਸੀਂ ਆਪਣੀ ਨਵੀਂ ਐਡ ਇਸ ਨੰਬਰ ਤੇ ਭੇਜੋ। ਇੱਕ ਦੋ ਬੇਨਤੀ ਆਪਣੇ ਸਾਂਝੀਆਂ ਕਰਨੀਆਂ ਹਨ। ਕੁੜੀਆਂ ਦੇ, ਲੜਕੀਆਂ ਦੀ ਪੇਰੈਂਟਸ ਨੂੰ ਬਹੁਤ ਸਤਿਕਾਰ ਤੇ ਅਦਬ ਨਾਲ ਬੇਨਤੀ ਕੀਤੀ ਜਾਂਦੀ ਹੈ ਜੀ ਕਿ ਤੁਸੀਂ ਆਪਣੀਆਂ ਬੱਚਿਆਂ ਦੀ ਐਡ ਜ਼ਰੂਰ ਭੇਜੋ। ਜੇ ਤੁਸੀਂ ਐਡ ਨਹੀਂ ਵੀ ਪਾਉਣੀ ਚਾਹੁੰਦੇ, ਸਾਨੂੰ ਵੈਸੇ ਲਿਖ ਕੇ ਭੇਜ ਦਿਓ ਐਡ ਨਹੀਂ ਪਾਉਣੀ, ਅਸੀਂ ਤੁਹਾਡੇ ਸੂਟੇਬਲ ਲੜਕਿਆਂ ਦੀਆਂ ਕੋਈ ਮੋਬਾਈਲ ਨੰਬਰ ਦੇ ਦਿਆਂਗੇ ਜੀ। ਜੇ ਤੁਹਾਡਾ ਕੋਈ ਗੱਲ ਬਣਦੀ ਹੈ, ਰਿਸ਼ਤਾ ਹੁੰਦਾ ਤਾਂ ਬੜੀ ਚੰਗੀ ਗੱਲ ਆ। ਇੱਕ ਫੇਰ ਬੇਨਤੀ ਕਰਨੀ ਮੈਂ, ਇਸ ਰਿਸ਼ਤਾ ਕਰਨ ਤੋਂ ਪਹਿਲਾਂ ਸਾਰੇ ਵੇਰਵਿਆਂ ਦੀ ਵੈਰੀਫਿਕੇਸ਼ਨ ਕਰਨੀ ਤੁਹਾਡੀ ਆਪਣੀ ਨਿੱਜੀ ਜ਼ਿੰਮੇਵਾਰੀ ਆ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਜੋ ਨਵੀਂ ਵੀਡੀਓ ਆਪ ਜੀ ਤੱਕ ਪਹੁੰਚ ਸਕੇ। ਪਹਿਲਾ ਰਿਸ਼ਤਾ ਨੋਟ ਕਰੋ ਜੀ। ਕਾਸ਼ਪ ਮਹਿਰਾ ਰਾਜਪੂਤ ਸਿੱਖ ਲੜਕੀ, ਚੰਡੀਗੜ੍ਹ, 791 ਡੇਟ ਆਫ ਬਰਥ, 5 ਫੁੱਟ 4 ਇੰਚ ਕੱਦ ਆ ਬੇਟੀ ਦਾ, ਐਮਐਸਸੀ IT ਇਹਨਾਂ ਦੀ ਕੁਆਲੀਫਿਕੇਸ਼ਨ ਆ। ਚੰਡੀਗੜ੍ਹ ਪੁਲਿਸ ਦੇ ਵਿੱਚ ਇਹ ਜੌਬ ਕਰਦੇ ਨੇ। ਪਿਤਾ ਜੀ ਦਾ ਇਹਨਾਂ ਦਾ ਆਪਣਾ ਕਾਰੋਬਾਰ ਆ। ਦੋ ਵੱਡੇ ਭਰਾ ਨੇ, ਇੱਕ ਇਹਨਾਂ ਦੀ ਵੱਡੇ ਭੈਣ ਜੀ ਨੇ। Need looking for suitable match from Kashyap Rajput Mehra family near Tri City, government job, good business, good private job, own house in Tri City, well educated. ਲੜਕਾ ਕਾਸ਼ਪ ਰਾਜਪੂਤ ਫੈਮਿਲੀ ਤੋਂ ਹੋਵੇ, ਪੰਚਕੂਲਾ, ਚੰਡੀਗੜ੍ਹ, ਮੋਹਾਲੀ ਦੇ ਨੇੜੇ ਤੇੜੇ ਦਾ ਹੋਵੇ ਔਰ ਇਹਨਾਂ ਸ਼ਹਿਰਾਂ ਦੇ ਵਿੱਚ ਉਹਨਾਂ ਦਾ ਆਪਣਾ ਘਰ ਹੋਵੇ, ਸਰਕਾਰੀ ਜੌਬ ਕਰਦਾ ਹੋਵੇ, ਕੋਈ ਵਧੀਆ ਪ੍ਰਾਈਵੇਟ ਜੌਬ ਕਰਦਾ ਹੋਵੇ ਜਾਂ ਕੋਈ ਆਪਣਾ ਚੰਗਾ ਕਾਰੋਬਾਰ ਹੋਵੇ। ਇਹਨਾਂ ਦਾ ਸਕਰੀਨ ਤੇ ਨੰਬਰ ਚੱਲ ਰਿਹਾ, ਤੁਸੀਂ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ ਲੜਕੀ, Canadian citizen, Ludhiana area, Surrey, British Columbia ਵਿੱਚ ਰਹਿੰਦੇ ਨੇ ਇਹ। 35 ਸਾਲ ਉਮਰ ਆ ਬੇਟੀ ਦੀ, ਗਰੇਵਾਲ ਇਹਨਾਂ ਦਾ ਗੋਤ ਆ, 5 ਫੁੱਟ 5 ਇੰਚ ਕੱਦ ਆ, ਮਾਸਟਰ ਡਿਗਰੀ ਇਹਨਾਂ ਨੇ ਕੀਤੀ ਹੋਈ ਆ, ਰਜਿਸਟਰਡ ਨਰਸ ਦੇ ਤੌਰ ਤੇ ਇਹ ਕੰਮ ਕਰਦੇ ਨੇ। ਇਹਨਾਂ ਦੀ ਇੱਛਾ ਕੀ ਆ ਜੀ? ਲੜਕਾ ਸਿਟੀਜ਼ਨ, PR, work permit Canada ਤੋਂ ਹੋਵੇ, 5 ਤੋਂ 10 ਏਕੜ ਇਹਨਾਂ ਕੋਲ ਪੰਜਾਬ ਦੇ ਵਿੱਚ ਪ੍ਰਾਪਰਟੀ ਹੋਵੇ। ਵਿਜ਼ਟਰ ਵੀਜ਼ੇ ਵਾਲਾ ਲੜਕਾ ਵੀ ਵਿਚਾਰਿਆ ਜਾਵੇਗਾ ਜੇ ਲੜਕੀ ਦੇ ਨਾਲ ਉਹਦੇ ਮੇਲ ਖਾਂਦਾ। ਤੇ ਪੰਜਾਬ ਦੇ ਵਿੱਚੋਂ ਵੀ ਵੈਲ ਕੁਆਲੀਫਾਈਡ ਤੇ ਵੈਲ ਸੈਟਲਡ ਫੈਮਿਲੀ ਕੋਈ ਹੋਵੇ ਤਾਂ ਉਹ ਵੀ ਇਹਨਾਂ ਨਾਲ ਸੰਪਰਕ ਕਰ ਸਕਦੇ ਹਨ। ਉਹ ਵੀ ਇਹਨਾਂ ਦੇ ਰਿਸ਼ਤਾ ਕਹਿੰਦੇ ਵਿਚਾਰਨਯੋਗ ਹੋਵੇਗਾ। ਅਗਲਾ ਰਿਸ਼ਤਾ ਨੋਟ ਕਰੋ ਜੀ, USA ਤੋਂ।
ਜੱਟ ਸਿੱਖ ਲੜਕਾ, ਮਾਨ ਗੋਤ, ਮਾਨਸਾ ਏਰੀਆ, ਅਮਰੀਕਨ ਸਿਟੀਜ਼ਨ, 29 ਸਾਲ ਉਮਰ ਆ ਬੇਟੇ ਦੀ, 6 ਫੁੱਟ 1 ਇੰਚ ਕੱਦ ਆ। Professional IT recruiter, $3 million property in India and USA। Professional IT recruiter ਦੇ ਤੌਰ ਤੇ ਇਹ ਕੰਮ ਕਰਦੇ ਨੇ ਜੀ। 3 ਮਿਲੀਅਨ ਡਾਲਰ ਇਹਨਾਂ ਕੋਲ ਪ੍ਰਾਪਰਟੀ ਆ ਪੰਜਾਬ ਦੇ ਵਿੱਚ ਤੇ USA ਵਿੱਚ। ਮਾਤਾ ਪਿਤਾ ਦਾ ਇਕੱਲਾ ਬੇਟਾ ਜੀ ਇਹ। Looking for girl USA, Canada, medical field, age under 26, height 5 foot 5 inch, educated and beautiful girl, rich or poor does not matter, only educated family, prefer area Mansa, Barnala. Mansa Barnala area ਤੋਂ ਪੜ੍ਹੀ ਲਿਖੀ ਲੜਕੀ, ਜਿਹਦੀ ਉਮਰ 26 ਸਾਲ ਤੋਂ ਘੱਟ ਹੋਵੇ, USA ਦੀ ਸਿਟੀਜ਼ਨ ਹੋਵੇ, ਵਰਕ ਪਰਮਿਟ ਤੇ ਹੋਵੇ, ਕੈਨੇਡਾ ਤੇ ਸਿਟੀਜ਼ਨ ਹੋਵੇ ਜਾਂ ਵਰਕ ਪਰਮਿਟ ਤੇ ਹੋਵੇ। ਲੜਕੀ ਦਾ 5 ਫੁੱਟ 5 ਇੰਚ ਕੱਦ ਹੋਣਾ ਚਾਹੀਦਾ। ਗਰੀਬੀ ਅਮੀਰੀ ਕਹਿੰਦੇ ਕੋਈ ਮਾਇਨਾ ਨਹੀਂ ਰੱਖਦੀ। ਸਕਰੀਨ ਤੇ ਨੰਬਰ ਚੱਲ ਰਿਹਾ, ਤੁਸੀਂ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਜਸ ਬਤਰਾ ਲੜਕਾ, ਫਾਜ਼ਿਲਕਾ ਤੋਂ, 25/8/2000 date of birth, 10+2 medical, ETT and BA ਇਹਨਾਂ ਦੀ ਕੁਆਲੀਫਿਕੇਸ਼ਨ ਆ। PAU Fazilka ਵਿਖੇ ਇਹ ਸਰਕਾਰੀ ਜੌਬ ਕਰਦੇ ਨੇ। ਪਿਤਾ ਜੀ ਸੁਰਗਵਾਸ ਹੋ ਗਏ। 15 ਏਕੜ ਇਹਨਾਂ ਕੋਲੇ ਪ੍ਰਾਪਰਟੀ ਆ। Need girl from Australia, PR, work permit ਇਹਨਾਂ ਦੀ ਇੱਛਾ ਜੀ। ਸਕਰੀਨ ਤੇ ਇਹਨਾਂ ਨੰਬਰ ਚੱਲ ਰਿਹਾ, ਤੁਸੀਂ ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ ਲੜਕਾ, ਬਰਾੜ ਗੋਤ, ਫਰੀਦਕੋਟ ਏਰੀਆ, 5 ਫੁੱਟ 10 ਇੰਚ ਕੱਦ ਆ ਬੇਟੇ ਦਾ, 10+2 ਇਹਨਾਂ ਦੀ ਕੁਆਲੀਫਿਕੇਸ਼ਨ। 5 ਕਿੱਲੇ ਇਹਨਾਂ ਕੋਲੇ ਪ੍ਰਾਪਰਟੀ ਆ। ਦੋ ਭਰਾ ਨੇ, ਦੋ ਭੈਣਾਂ ਨੇ, ਉਹ ਸਾਰੇ ਵਿਆਹੇ ਹੋਏ ਨੇ ਜੀ। ਲੜਕੀ ਦੀ ਆਈਲੈਟਸ ਕੀਤੀ ਹੋਵੇ, ਬੈਂਡ ਵਧੀਆ ਹੋਣ ਕਹਿੰਦੇ। ਪਰਿਵਾਰ ਸਾਰਾ ਖਰਚਾ ਕਰਨ ਲਈ ਤਿਆਰ ਆ। ਸਕਰੀਨ ਤੇ ਨੰਬਰ ਚੱਲ ਰਿਹਾ, ਤੁਸੀਂ ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ, ਕੈਨੇਡਾ ਤੋਂ। ਜੱਟ ਸਿੱਖ ਲੜਕਾ, ਮਾਹਲ ਗੋਤ, PR Canada, Doaba area, 1995 date of birth, 5 foot 10 inch ਕੱਦ, BSc medical from Punjab University, India, 2 year diploma from Canada ਇਹ ਇਹਨਾਂ ਦੀ ਕੁਆਲੀਫਿਕੇਸ਼ਨ ਜੀ। ਭਰਾ PR Canada. Need girl from Jatt Sikh family, BSc nursing from Nawanshahr, Hoshiarpur, Jalandhar. ਲੜਕੀ ਦੀ BSc nursing qualification ਹੋਵੇ, ਹੁਸ਼ਿਆਰਪੁਰ, ਜਲੰਧਰ, ਨਵਾਂ ਸ਼ਹਿਰ ਨਾਲ ਸੰਬੰਧਿਤ ਹੋਣ, ਇਹਨਾਂ ਨਾਲ ਸੰਪਰਕ ਕਰ ਸਕਦੇ ਨੇ। ਅਗਲਾ ਰਿਸ਼ਤਾ ਨੋਟ ਕਰੋ ਜੀ, USA ਤੋਂ। ਅਰੋੜਾ ਸਿੱਖ ਲੜਕਾ, ਮੱਕੜ ਗੋਤ, ਲੁਧਿਆਣਾ area, 25/12/94 date of birth, 5 foot 6 inch ਕੱਦ ਆ ਬੇਟੇ ਦਾ, BTech from IIT Kanpur, MBA from USA, UNC Chapel Hills, ਇਹ ਇਹਨਾਂ ਦੀ ਕੁਆਲੀਫਿਕੇਸ਼ਨ ਆ ਜੀ। Working as manager for Fortune 50 company PepsiCo in Texas, USA, ਇੱਥੇ ਇਹ ਜੌਬ ਕਰਦੇ ਨੇ। ਛੋਟਾ ਭਰਾ ਇਹਨਾਂ ਦਾ ਅਨਮੈਰਿਡ ਆ। ਫਾਦਰ ਸਾਹਿਬ ਇਹਨਾਂ ਦੇ ਰੇਲਵੇ ਦੇ ਵਿੱਚ ਬਤੌਰ ਗਜ਼ਟਡ ਆਫੀਸਰ ਕੰਮ ਕਰਦੇ ਨੇ। Need educated girl, citizen, green card, USA, ਇਹ ਇਹਨਾਂ ਦੀ ਇੱਛਾ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ ਲੜਕਾ, ਜਲੰਧਰ ਏਰੀਆ, 28/8/91 ਡੇਟ ਆਫ ਬਰਥ, 6 ਫੁੱਟ ਕੱਦ ਆ ਲੜਕੇ ਦਾ, 10+2 ਇਹਨਾਂ ਦੀ ਕੁਆਲੀਫਿਕੇਸ਼ਨ ਆ। 10 ਸਾਲ ਦਾ ਵੀਜ਼ਾ ਇਹਨਾਂ ਦਾ ਕੈਨੇਡਾ ਤੋਂ ਲੱਗਿਆ ਜੀ, ਹੁਣ ਕੈਨੇਡਾ ਜਾ ਕੇ ਇਹ ਵਾਪਸ ਇੰਡੀਆ ਆਏ ਨੇ। 5 ਸਾਲ ਦਾ ਇਹਨਾਂ ਦਾ ਯੂਕੇ ਦਾ ਵੀਜ਼ਾ, ਚਾਰ ਵਾਰੀ ਇਹ ਯੂਕੇ ਜਾ ਚੁੱਕੇ ਨੇ। ਕਾਰ ਸੇਲ ਪਰਚੇਜ ਦਾ ਇਹ ਅਤੇ ਪ੍ਰਾਪਰਟੀ ਸੇਲ ਪਰਚੇਜ ਦਾ ਕੰਮ ਕਰ ਰਹੇ ਨੇ। ਤਿੰਨ ਕੋਠੀਆਂ ਨੇ ਸ਼ਹਿਰ ਵਿੱਚ, ਇਹਨਾਂ ਦਾ ਆਪਣਾ ਦਫ਼ਤਰ ਆ। ਐਨਆਰਆਈ ਲੜਕੀ ਕਿਸੇ ਵੀ ਕੰਟਰੀ ਤੋਂ ਹੋਵੇ ਜਾਂ ਫਿਰ ਕੋਈ ਇੰਡੀਆ ਤੋਂ ਲੜਕੀ ਹੋਵੇ, ਜਾਤੀ ਬੰਧਨ ਕੋਈ ਨਹੀਂ। ਸਕਰੀਨ ਤੇ ਨੰਬਰ ਚੱਲ ਰਿਹਾ, ਤੁਸੀਂ ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਰਾਹੁਲ ਸ਼ਰਮਾ, ਬ੍ਰਾਹਮਣ ਲੜਕਾ, ਜਗਰਾਉਂ, ਲੁਧਿਆਣਾ, 9/2/95, 7:32 ਮਿੰਟ ਤੇ ਸ਼ਾਮ ਦਾ ਬਰਥ ਆ ਬੇਟੇ ਦਾ, 5 ਫੁੱਟ 10 ਇੰਚ ਇਹਨਾਂ ਦਾ ਕੱਦ ਆ। ਬੀਕਾਮ ਇਹਨਾਂ ਦੀ ਕੁਆਲੀਫਿਕੇਸ਼ਨ ਆ। ਸੀਨੀਅਰ ਅਕਾਊਂਟੈਂਟ ਦੇ ਤੌਰ ਤੇ ਇਹ ਪ੍ਰਾਈਵੇਟ ਜੌਬ ਕਰਦੇ ਨੇ। ਇੱਕ ਭੈਣ ਹੈ ਇਹਨਾਂ ਦੀ, ਉਹ ਮੈਰਿਡ ਆ। ਫਾਦਰ ਸਾਹਿਬ ਤੇ ਇਹਨਾਂ ਦੇ ਭਰਾ ਉਹ ਪ੍ਰਾਈਵੇਟ ਜੌਬ ਕਰਦੇ ਨੇ। ਸਕਰੀਨ ਤੇ ਨੰਬਰ ਚੱਲ ਰਿਹਾ, ਤੁਸੀਂ ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਤਰਖਾਣ ਸਿੱਖ ਲੜਕਾ, ਬਾਹਰਾ ਨੰਗਲ, ਰੋਪੜ ਏਰੀਆ, 10/12/92, 11:20 ਮਿੰਟ ਸ਼ਾਮ ਦਾ ਬਰਥ ਆ ਲੜਕੇ ਦਾ, 5 ਫੁੱਟ 7 ਇੰਚ ਕੱਦ ਆ। 10+2 ਕੁਆਲੀਫਿਕੇਸ਼ਨ ਆ, ਆਪਣਾ ਕਾਰੋਬਾਰ ਕਰਦੇ ਨੇ। ਦੋ ਭਰਾ ਨੇ ਜੀ ਇਹ, ਤਿੰਨ ਭੈਣਾਂ ਨੇ ਇਹਨਾਂ ਦੇ। ਪਿਤਾ ਜੀ ਇਹਨਾਂ ਦੇ ਬਿਜ਼ਨਸ ਕਰਦੇ ਨੇ। ਇਹ ਕਾਕੇ ਦੀ 5 ਲੱਖ ਪਰ ਈਅਰ ਇਨਕਮ ਆ। ਘਰੇਲੂ ਕੰਮਕਾਜ ਵਾਲੀ ਲੜਕੀ ਦੀ ਜ਼ਰੂਰਤ ਆ। ਸਕਰੀਨ ਤੇ ਨੰਬਰ ਚੱਲ ਰਿਹਾ, ਤੁਸੀਂ ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ ਲੜਕੀ, ਰੰਧਾਵਾ ਗੋਤ, ਅੰਮ੍ਰਿਤਸਰ ਸਾਹਿਬ, 14/9/2001 ਡੇਟ ਆਫ ਬਰਥ, 5 ਫੁੱਟ 8 ਇੰਚ ਕੱਦ ਆ ਬੇਟੀ ਦਾ। 10+2 ਮੈਡੀਕਲ ਇਹਨਾਂ ਕੁਆਲੀਫਿਕੇਸ਼ਨ ਆ, ਸ਼ਾਰਟ ਟਾਈਮ ਡਾਈਵੋਰਸੀ ਨੇ ਇਹ। ਪ੍ਰਾਈਵੇਟ ਜੌਬ ਕਰਦੇ ਨੇ ਇਹ, 3 ਸਾਲ ਦਾ ਇਹਨਾਂ ਦਾ ਵੀਜ਼ਾ ਇਮੀਗ੍ਰੇਸ਼ਨ ਦਾ ਤਜਰਬਾ। Need NRI boy, unmarried, divorcee, ਇਹ ਇਹਨਾਂ ਦੀ ਇੱਛਾ। ਸਕਰੀਨ ਤੇ ਨੰਬਰ ਚੱਲ ਰਿਹਾ, ਤੁਸੀਂ ਸੰਪਰਕ ਕਰ ਸਕਦੇ ਹੋ।
ਅਗਲਾ ਰਿਸ਼ਤਾ ਨੋਟ ਕਰੋ ਜੀ ਕੈਨੇਡਾ ਤੋਂ। ਜੱਟ ਸਿੱਖ ਲੜਕੀ, ਪੰਧੇਰ ਗੋਤ, ਲੁਧਿਆਣਾ ਏਰੀਆ, ਕੈਨੇਡਾ PR ਲੜਕੀ ਇਹ। 1994 ਡੇਟ ਆਫ ਬਰਥ ਆ, 5 ਫੁੱਟ 4 ਇੰਚ ਕੱਦ ਆ। ਬੀਟੈਕ ਕੰਪਿਊਟਰ ਸਾਇੰਸ UPES Dehradun ਤੋਂ ਇਹਨਾਂ ਦੀ ਕੀਤੀ ਹੋਈ ਹੈ ਜੀ। PG diploma from Canada, ਇਹ ਇਹਨਾਂ ਦੀ ਕੁਆਲੀਫਿਕੇਸ਼ਨ ਆ। ਇਹ ਬੇਟੀ ਡਾਈਵੋਰਸੀ ਆ, ਪਰੰਤੂ ਇਹਨਾਂ ਦੇ ਬੱਚਾ ਨਹੀਂ ਕੋਈ ਹੈਗਾ। Need well educated and beautiful boy, Vaishno, non drinker, unmarried, divorcee। ਪੜ੍ਹਿਆ ਲਿਖਿਆ ਲੜਕਾ ਜਿਹੜਾ ਕਿ ਵੈਸ਼ਨੂ ਹੋਵੇ, ਕੁਛ ਖਾਂਦਾ ਪੀਂਦਾ, ਨਸ਼ਾ ਵਗੈਰਾ ਦਾ ਵਰਤੋਂ ਨਾ ਕਰਦਾ ਹੋਵੇ। ਇਹਨਾਂ ਨਾਲ ਚਾਹਵਾਨ ਵੀਰ ਸੰਪਰਕ ਕਰ ਸਕਦੇ ਨੇ। ਅਗਲਾ ਰਿਸ਼ਤਾ ਨੋਟ ਕਰੋ ਜੀ ਕੈਨੇਡਾ ਤੋਂ। ਜੱਟ ਸਿੱਖ ਲੜਕਾ, ਸੇਖੋਂ ਗੋਤ, 20/12/98 ਡੇਟ ਆਫ ਬਰਥ, 5 ਫੁੱਟ 9 ਇੰਚ ਕੱਦ ਆ। BSc agricultural Khalsa college Amritsar ਸਾਹਿਬ ਤੋਂ ਕੀਤੀ ਹੋਈ ਹੈ ਜੀ ਇਹਨਾਂ ਦੀ। ਵਰਕ ਪਰਮਿਟ ਤੇ ਇਹ ਕੈਨੇਡਾ ਬਰੈਂਪਟਨ ਵਿਖੇ ਕੰਮ ਕਰ ਰਹੇ ਨੇ। 17 ਏਕੜ ਇਹਨਾਂ ਕੋਲ ਪ੍ਰਾਪਰਟੀ ਆ। ਮਾਤਾ ਪਿਤਾ ਦਾ ਇਕੱਲਾ ਬੇਟਾ, ਇਹ ਲੜਕਾ ਗੁਰਸਿੱਖ ਹੈ ਜੀ। Need girl PR work permit Canada, BSc nursing, 5 foot 5 inch ਕੱਦ, ਜੱਟ ਸਿੱਖ ਫੈਮਿਲੀ ਓਨਲੀ। BSc nursing ਕੀਤੀ ਹੋਵੇ ਲੜਕੀ ਦੀ, PR ਜਾਂ ਵਰਕ ਪਰਮਿਟ ਤੇ ਕੈਨੇਡਾ ਤੋਂ ਹੋਵੇ, 5 ਫੁੱਟ 5 ਇੰਚ ਕੱਦ ਹੋਵੇ, ਜੱਟ ਸਿੱਖ ਪਰਿਵਾਰ ਹੀ ਇਹਨਾਂ ਨਾਲ ਸੰਪਰਕ ਕਰਨ। ਅਗਲਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ ਲੜਕਾ, ਗਰੇਵਾਲ ਗੋਤ, ਲੁਧਿਆਣਾ area, 2/8/92 date of birth, 5 foot 6 inch ਕੱਦ, ਪਲੱਸ 2 ਨਾਨ ਮੈਡੀਕਲ ਇਹਨਾਂ ਦੀ ਕੁਆਲੀਫਿਕੇਸ਼ਨ, ਪਲੱਸ 2 ਨਾਨ ਮੈਡੀਕਲ ਤੇ ਡੀ ਫਾਰਮੇਸੀ ਇਹਨਾਂ ਦੀ ਕੁਆਲੀਫਿਕੇਸ਼ਨ ਆ। ਆਪਣਾ ਮੈਡੀਕਲ ਸਟੋਰ ਆ ਇਹਨਾਂ ਦਾ। ਅੰਦਾਜ਼ਨ 40,000 ਰੁਪਈਆ ਪਰ ਮੰਥ ਇਹਨਾਂ ਦੀ ਆਮਦਨ ਆ। ਭਰਾ ਤੇ ਪਿਤਾ ਇਹਨਾਂ ਦਾ ਪ੍ਰਾਈਵੇਟ ਜੌਬ ਕਰਦੇ ਨੇ। ਪੜ੍ਹੀ ਲਿਖੀ ਲੜਕੀ ਜੱਟ ਪਰਿਵਾਰ ਤੋਂ ਹੋਵੇ ਦੀ ਜ਼ਰੂਰਤ ਆ ਜੀ। ਸਕਰੀਨ ਤੇ ਨੰਬਰ ਚੱਲ ਰਿਹਾ, ਸੰਪਰਕ ਕਰ ਸਕਦੇ ਹੋ। ਜੱਟ ਸਿੱਖ ਲੜਕਾ, ਵਿਰਕ ਗੋਤ, ਨਾਭਾ area, 1994 date of birth, 5 foot 7 inch ਕੱਦ ਆ ਬੇਟੇ ਦਾ, BA ਇਹਨਾਂ ਦੀ ਕੀਤੀ ਹੋਈ ਆ। ਖੇਤੀਬਾੜੀ ਕਰਦੇ ਨੇ ਜੀ। ਭਰਾ ਇਹਨਾਂ ਦਾ ਮੈਰਿਡ ਆ, ਉਹ ਯੂਕੇ ਦੇ ਵਿੱਚ ਆ। ਲੜਕੀ 10+2 ਗ੍ਰੈਜੂਏਟ ਹੋਵੇ, ਜੱਟ ਸਿੱਖ ਪਰਿਵਾਰ ਤੋਂ ਹੋਵੇ, ਸਾਊ ਸੁਭਾਅ ਦੀ ਹੋਵੇ, ਇਹ ਇਹਨਾਂ ਦੀ ਇੱਛਾ। ਇਹਨਾਂ ਦਾ ਵੀ ਸਕਰੀਨ ਤੇ ਨੰਬਰ ਚੱਲ ਰਿਹਾ ਜੀ, ਸੰਪਰਕ ਕਰੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਸਰਸਵਤ ਬ੍ਰਾਹਮਣ ਮੋਦਗਿੱਲ ਲੜਕਾ, ਇਹ ਲੜਕਾ ਮੰਗਲੀਕ ਆ ਜੀ, ਡੇਹਲੋਂ ਲੁਧਿਆਣੇ ਤੋਂ। 23/8/90 ਡੇਟ ਆਫ ਬਰਥ, 5 ਫੁੱਟ 8 ਇੰਚ ਕੱਦ ਆ, ਬੀਟੈਕ ਤੇ MBA ਇਹਨਾਂ ਦੀ ਕੁਆਲੀਫਿਕੇਸ਼ਨ ਆ। ਪ੍ਰਾਈਵੇਟ ਜੌਬ ਕਰਦੇ ਨੇ ਐਜ਼ ਏ ਮੈਨੇਜਰ ਇਸ ਕੰਪਨੀ ਦੇ ਵਿੱਚ ਲੁਧਿਆਣੇ। ਪੜ੍ਹੀ ਲਿਖੀ ਮੰਗਲੀਕ ਲੜਕੀ ਦੀ ਜ਼ਰੂਰਤ ਆ। ਜੌਬ ਕਰਨ ਵਾਲੀ ਲੜਕੀ ਨੂੰ ਪਹਿਲ ਦਿੱਤੀ ਜਾਵੇਗੀ। ਸਕਰੀਨ ਤੇ ਨੰਬਰ ਚੱਲ ਰਿਹਾ ਜੀ, ਤੁਸੀਂ ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ।
ਜੱਟ ਸਿੱਖ ਲੜਕਾ, ਸਿੱਧੂ ਗੋਤ, ਬਠਿੰਡਾ ਏਰੀਆ, 6 ਫੁੱਟ ਕੱਦ ਆ ਬੇਟੇ ਦਾ, PhD ਇਨ ਐਗਰੀਕਲਚਰਲ ਇਹਨਾਂ ਦੀ ਕੁਆਲੀਫਿਕੇਸ਼ਨ ਆ। Doing government job as assistant professor in KVK Patiala. Patiala KVK ਵਿਖੇ ਇਹ ਬਤੌਰ ਅਸਿਸਟੈਂਟ ਪ੍ਰੋਫੈਸਰ ਦੇ ਸਰਕਾਰੀ ਜੌਬ ਕਰਦੇ ਨੇ ਜੀ। 9 ਏਕੜ ਇਹਨਾਂ ਕੋਲੇ ਪ੍ਰਾਪਰਟੀ ਆ। Need girl same qualification from reputed Jatt Sikh family, ਇਹ ਇਹਨਾਂ ਦੀ ਇੱਛਾ। ਲੜਕੇ ਦੇ ਬਰਾਬਰ ਦੀ ਯੋਗਤਾ ਹੋਵੇ, ਵਧੀਆ ਜੱਟ ਸਿੱਖ ਪਰਿਵਾਰ ਨੂੰ ਸੰਬੰਧਿਤ ਰੱਖਦੀ ਹੋਵੇ। ਸਕਰੀਨ ਤੇ ਨੰਬਰ ਚੱਲ ਰਿਹਾ, ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਮਜ਼੍ਹਬੀ ਸਿੱਖ ਲੜਕੀ, ਅੰਮ੍ਰਿਤਸਰ ਸਾਹਿਬ, Canadian citizen, 21/6/91 date of birth ਆ, 5 ਫੁੱਟ 5 ਇੰਚ ਕੱਦ ਆ ਬੇਟਾ ਦਾ। BCom Guru Nanak Dev university Amritsar ਸਾਹਿਬ ਤੋਂ ਕੀਤੀ ਹੋਈ ਹੈ ਜੀ ਇਹਨਾਂ ਦੀ। Business and marketing from Canada ਤੋਂ ਕੀਤਾ ਹੋਇਆ। ਫਾਦਰ ਇਹਨਾਂ ਦੇ ਰਿਟਾਇਰਡ ਨੇ ਬਤੌਰ ਰੈਵਨਿਊ ਅਫੀਸਰ ਗਵਰਨਮੈਂਟ ਆਫ ਪੰਜਾਬ ਤੋਂ। ਮਦਰ ਫਾਦਰ ਦਾ ਇਹਨਾਂ ਦਾ ਸੁਪਰ ਵੀਜ਼ਾ ਲੱਗਿਆ ਹੋਇਆ ਕੈਨੇਡਾ ਦਾ। ਭੈਣ ਇਹਨਾਂ ਦੇ ਸਿਟੀਜ਼ਨ ਨੇ ਆਸਟ੍ਰੇਲੀਆ ਦੇ। ਇੱਕ ਭਰਾ ਕੈਨੇਡਾ ਸਿਟੀਜ਼ਨ ਆ, ਇੱਕ ਭਰਾ ਇਹਨਾਂ ਦਾ ਇੰਡੀਆ ਦੇ ਵਿੱਚ ਬਤੌਰ ਐਡਵੋਕੇਟ ਕੰਮ ਕਰ ਰਹੇ ਨੇ। ਇਹਨਾਂ ਦੀ ਇੱਛਾ ਕੀ ਹੈ ਜੀ? Looking for suitable match from Canada, but from India well educated and well settled family also be acceptable. ਇਹ ਇਹਨਾਂ ਦੀ ਇੱਛਾ ਜੀ। ਇਹਨਾਂ ਦਾ ਵੀ ਸਕਰੀਨ ਤੇ ਨੰਬਰ ਚੱਲ ਰਿਹਾ, ਤੁਸੀਂ ਸੰਪਰਕ ਕਰ ਸਕਦੇ ਹੋ। ਇਹ ਰਿਸ਼ਤਿਆਂ ਦੇ ਵੇਰਵੇ ਆਪ ਜੀ ਨਾਲ ਸਾਂਝੇ ਕੀਤੇ ਗਏ ਹਨ ਜੀ। ਵੇਰਵੇ ਬੋਲਦੇ ਤੋਂ ਕੋਈ ਵੱਧ ਘੱਟ ਸ਼ਬਦ ਜਾਂ ਵੱਧ ਘੱਟ ਵੇਰਵਾ ਬੋਲਿਆ ਹੋਵੇ ਤਾਂ ਖਿਮਾ ਦੇ ਜਾਚਕ ਹਾਂ। ਧੰਨਵਾਦ, ਸ਼ੁਕਰੀਆ, ਸਤਿ ਸ੍ਰੀ ਅਕਾਲ ਜੀ।